ਜਿਹੜੇ ਲੱਕ ਤੱਕ ਧਿਆਨ ਕਰਦੇ ਨੇ, ਉਹ ਪਾਣੀ ਵਿੱਚ ਡੁੱਬਦੇ ਨਹੀਂ। ਇੰਜ ਹੀ ਜਿਹੜੇ ਲੱਕ ਤੋਂ, ਕਮਰ ਤੋਂ ਉੱਪਰ, ਨਾਭੀ ਤੋਂ ਉੱਪਰ ਧਿਆਨ ਕਰਦੇ ਨੇ, ਹਿਰਦੇ, ਜਿੱਥੇ ਹਿਰਦਾ ਹੈ, ਤੇ ਉਹ ਉਡਾਰੀਆਂ ਹਵਾ 'ਚ ਮਾਰਨ ਲੱਗ ਪੈਂਦੇ ਨੇ। ਇੰਜ ਜਿਹੜੇ ਇਸ ਤੋਂ ਵੀ ਉੱਪਰ ਜੋ ਅਗਨੀ ਦਾ ਕੇਂਦਰ ਮੰਨਦੇ ਨੇ, ਧਿਆਨ ਕਰਦੇ ਨੇ, ਅੱਗ ਉਹਨਾਂ ਨੂੰ ਸਾੜ ਨਹੀਂ ਸਕਦੀ। ਇਹ ਇੰਜ ਜੋਗੀਆਂ ਦੀਆਂ ਧਿਆਨ ਦੀਆਂ ਵਿਧੀਆਂ ਦੇ ਰਾਹੀਂ ਕਹਿੰਦੇ ਇਹ ਮਾਨਸਿਕ ਸ਼ਕਤੀਆਂ ਪ੍ਰਾਪਤ ਹੁੰਦੀਆਂ ਨੇ।